ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, very very good morning. Hope so ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਜਿਹੜਾ ਹੁਣ ਹੋ ਰਿਹਾ ਸੱਤ ਵਜੇ ਦਾ, ਸੱਤ ਵੱਜ ਚੁੱਕੇ ਨੇ ਤੇ ਮੈਂ ਅੰਦਰ ਤਿਆਰੀ ਕਰ ਰਹੀ ਸੀ, ਜਾਲਾ ਜਿਹਾ ਲੱਗ ਗਿਆ, ਤੇ ਮੈਂ ਅੰਦਰ ਤਿਆਰੀ ਕਰ ਰਹੀ ਸੀਗੀ ਸਬਜ਼ੀ ਦੀ। ਚੋਪਿੰਗ ਵਗੈਰਾ ਮੈਂ ਕਰਿਆ ਹੀ, ਹੁਣ ਮੈਂ ਲਗਾਉਣ ਲੱਗਦੀ ਹਾਂ ਤੜਕੇ ਛੜਕੇ ਸਬਜ਼ੀਆਂ ਨੂੰ। ਅੱਜ ਮੈਂ ਦੋ ਸਬਜ਼ੀਆਂ ਬਣਾਉਣੀਆਂ ਨੇ, ਸ਼ਾਹੀ ਪਨੀਰ ਤੇ ਭਿੰਡੀ। ਭਿੰਡੀ ਕੱਟੀ ਪਈ ਆ, ਪਿਆਜ਼ ਕੱਟ ਕੇ ਆਈ ਹਾਂ ਭਿੰਡੀ ਵਾਸਤੇ, ਤਾਂ ਸ਼ਾਹੀ ਪਨੀਰ ਦੀ ਚੋਪਿੰਗ ਕਰਕੇ ਆਈ ਹਾਂ ਪਿਆਜ਼ ਵਗੈਰਾ ਦੀ, ਤੇ ਜਾ ਕੇ ਲਗਾਉਣੇ ਆ ਤੜਕੇ। ਤੇ ਤੁਹਾਡੇ ਨਾਲ ਵੀ ਆਪਾਂ ਰੈਸਪੀ ਸ਼ੇਅਰ ਕਰਾਂਗੇ। ਕਾਫੀ ਭੈਣਾਂ ਦੇ ਕਮੈਂਟ ਆਏ ਸੀ ਕਿ ਸ਼ਾਹੀ ਪਨੀਰ ਦੀ ਰੈਸਪੀ ਸ਼ੇਅਰ ਕਰੋ, ਤੇ ਤੁਹਾਡੇ ਨਾਲ ਵੀ ਰੈਸਪੀ ਸ਼ੇਅਰ ਕਰਦੇ ਹਾਂ। ਰੈਸਪੀ ਸੌਖੀ ਹੈ, ਪਰ ਥੋੜ੍ਹਾ ਜਿਹਾ ਤੜਕਾ ਦੋ ਵਾਰ ਲਗਾਉਣਾ ਪੈਂਦਾ, ਉਸ ਕਰਕੇ ਟਾਈਮ ਥੋੜ੍ਹਾ ਜ਼ਿਆਦਾ ਲੱਗ ਜਾਂਦਾ। ਉਹ ਸ਼ਾਰਟਕਟ ਮੈਥਡ ਵੀ ਹੈਗਾ ਸ਼ਾਹੀ ਪਨੀਰ ਬਣਾਉਣ ਦਾ, ਉਹ ਵੀ ਤੁਹਾਡੇ ਨਾਲ ਕਦੇ ਸ਼ੇਅਰ ਕਰੂੰਗੀ। ਸ਼ਾਰਟਕਟ ਮੈਥਡ ਬਹੁਤ ਈਜ਼ੀ ਹੈ ਤੇ ਸਬਜ਼ੀ ਉਵੇਂ ਵੀ ਸਵਾਦ ਬਣਦੀ ਹੈ ਜੇ ਆਪਾਂ ਨੂੰ ਕਦੇ ਜਲਦੀ ਵਿੱਚ ਕਾਹਲੀ ਵਿੱਚ ਬਣਾਉਣੀ ਪੈ ਜੇ, ਉਹ ਮੈਥਡ ਵੀ ਬਹੁਤ ਹੀ ਸੌਖਾ। ਤੇ ਪਰ ਅੱਜ ਤੁਹਾਨੂੰ ਨਾਲ ਪ੍ਰੋਪਰ ਸ਼ਾਹੀ ਪਨੀਰ ਦੀ ਰੈਸਪੀ ਸ਼ੇਅਰ ਕਰੂੰਗੀ। ਤੇ ਅੱਜ ਕੱਪੜੇ ਵਗੈਰਾ ਨਹੀਂ ਧੋਣੇ, ਬਸ ਅੱਜ ਖਾਣ ਪਕਾਉਣ ਦਾ ਕੰਮ ਚੱਲੂਗਾ ਜਾਂ ਫਿਰ ਮੈਂ ਡਸਟਿੰਗ ਕਰੂੰਗੀ ਅੱਜ। ਤਾਂ ਹੀ ਮੈਂ ਕੱਲ੍ਹ ਕੱਪੜਿਆਂ ਦਾ ਕੰਮ ਸਾਰਾ ਖਤਮ ਕਰਤਾ ਸੀ, ਮੈਂ ਕਿਹਾ ਫਿਰ ਅੱਜ ਮੈਂ ਡਸਟਿੰਗ ਵਾਸਤੇ ਟਾਈਮ ਕੱਢੂੰਗੀ। ਜੇ ਮੈਂ ਕੱਪੜੇ ਕੁਛ ਅੱਜ ਤੇ ਰੱਖ ਲੈਂਦੀ ਫਿਰ ਡਸਟਿੰਗ ਵਾਸਤੇ ਟਾਈਮ ਨਹੀਂ ਨਿਕਲਣਾ ਸੀ। ਕੱਲ੍ਹ ਸਾਰਾ ਦਿਨ ਕੱਪੜਿਆਂ ਦਾ ਕੰਮ ਖਤਮ ਕਰਿਆ ਤੇ ਅੱਜ ਪਹਿਲਾਂ ਹੁਣ ਕੁਕਿੰਗ ਕਰੂੰਗੀ, ਕੁਕਿੰਗ ਕਰਕੇ ਫਿਰ ਉਸ ਤੋਂ ਬਾਅਦ ਜਿਵੇਂ ਟਾਈਮ ਮਿਲੂਗਾ ਡਸਟਿੰਗ ਕਰੂੰਗੀ। ਅੱਜ ਮੇਰਾ ਬਸ ਇਹ ਕੰਮ ਹੈ। ਤੇ ਕੱਪੜੇ ਧੋਣ ਵਾਲੇ ਤਾਂ ਅੱਜ ਹੈਗੇ ਨੇ, ਪਰ ਅੱਜ ਨਹੀਂ ਧੋਂਦੀ, ਫਿਰ ਰਾਤ ਨੂੰ ਮਸ਼ੀਨ 'ਚ ਲੋਡ ਕਰ ਦੂੰ, ਕੱਲ੍ਹ ਨੂੰ ਸਵੇਰੇ ਅਰਲੀ ਕੱਢ ਕੇ ਪਾ ਦੂੰਗੀ। ਇਸ ਤਰ੍ਹਾਂ ਕੁਛ ਮੈਂ ਅੱਜ ਸਕੈਜੂਲ ਰੱਖਿਆ ਆਪਣਾ, ਥੋੜ੍ਹਾ ਬਹੁਤਾ ਚੇਂਜ ਹੋ ਜੂਗਾ। ਕਈ ਵਾਰ ਪਤਾ ਲੱਗਦਾ ਆਪਾਂ ਪਲਾਨ ਕਰ ਲੈਂਦੇ, ਪਰ ਉਹਦੇ ਅਕੋਰਡਿੰਗ ਕੰਮ ਨਹੀਂ ਹੁੰਦੇ, ਆਪਾਂ ਨੂੰ ਵਿੱਚ ਜੀ ਫਿਰ ਆਪਣੇ ਪਲਾਨ ਡਰੋਪ ਕਰਨੇ ਪੈਂਦੇ ਨੇ, ਹੈ ਨਾ। ਪਤਾ ਨਹੀਂ ਲੱਗਦਾ, ਕਈ ਵਾਰ ਤਾਂ ਪਲੈਨਿੰਗ ਆਪਣੀ ਵਧੀਆ ਚੱਲੀ ਜਾਂਦੀ, ਕਈ ਵਾਰ ਪਲਾਨ ਕੀਤੇ ਹੋਏ ਕੰਮ ਰੋਕ ਕੇ ਕੁਛ ਹੋਰ ਕਰਨਾ ਪੈ ਜਾਂਦਾ, ਕੰਮ ਮੂਹਰੇ ਆ ਜਾਂਦਾ, ਕੋਈ ਪਤਾ ਨਹੀਂ ਲੱਗਦਾ। ਚੱਲੀਏ ਜੀ ਅੰਦਰ, ਸ਼ੁਰੂ ਕਰੀਏ ਤੜਕੇ ਛੜਕੇ ਲਾਉਣੇ।
ਸ਼ਾਹੀ ਪਨੀਰ ਬਣਾਉਣ ਵਾਸਤੇ ਮੈਂ ਜੋ ਸਮਾਨ ਲੈ ਰਹੀ ਹਾਂ ਉਹਨਾਂ ਵਿੱਚ ਹੈਗੇ ਨੇ ਪਹਿਲਾਂ ਪਿਆਜ਼। ਪਿਆਜ਼ ਨੂੰ ਆਪਾਂ ਰਫਲੀ ਚੌਪ ਕਰ ਲੈਣਾ, ਬਹੁਤ ਜ਼ਿਆਦਾ ਮੋਟੇ ਵੀ ਨਾ ਹੋਣ, ਇਹ ਵੀ ਨਹੀਂ ਹੈਗਾ ਕਿ ਬਹੁਤ ਪਰਫੈਕਟ ਬਰੀਕ ਕੱਟਣੇ ਨੇ, ਤਾਂ ਮੈਂ ਰਫਲੀ ਚੌਪ ਕਰ ਲਿਆ। ਟਮਾਟਰ, ਅਦਰਕ, ਹਰੀ ਮਿਰਚ, ਲਸਣ ਵੀ ਆਪਾਂ ਲੈਣੀ ਆ, ਪਰ ਲਸਣ ਮੇਰੇ ਕੋਲ ਫਰੈਸ਼ ਨਹੀਂ ਹੈਗੀ ਸੀ, ਮੇਰੇ ਕੋਲ ਪੇਸਟ ਪਿਆ ਸੀ, ਮੈਂ ਉਹ ਯੂਜ਼ ਕਰੂੰਗੀ। ਤੇ ਆਪਾਂ ਲੈਣੇ ਨੇ ਕਾਜੂ, ਜੋ ਸ਼ਾਹੀ ਪਨੀਰ ਦੀ ਗ੍ਰੇਵੀ ਨੂੰ ਰਿਚ ਬਣਾਉਣਗੇ। ਉਸ ਤੋਂ ਬਿਨਾਂ ਕੁਝ ਸਾਬਤ ਖੜੇ ਮਸਾਲੇ ਜਿਵੇਂ ਲੌਂਗ, ਵੱਡੀ ਇਲਾਇਚੀ, ਛੋਟੀ ਇਲਾਇਚੀ, ਦਾਲਚੀਨੀ ਤੇ ਤੇਜ਼ ਪੱਤਾ, ਜੀਰਾ। ਤੇ ਤੁਸੀਂ ਆਪਣੀ ਸਬਜ਼ੀ ਜਿੰਨੇ ਕੁ ਬਣਾਉਣੀ ਉਸ ਅਕੋਰਡਿੰਗ ਖੜੇ ਮਸਾਲੇ ਅੰਦਾਜ਼ੇ ਨਾਲ ਤੁਸੀਂ ਲੈ ਸਕਦੇ ਹੋਗੇ। ਹੁਣ ਮੈਂ ਰੱਖੀ ਹੈ ਕੜਾਹੀ ਗੈਸ ਤੇ, ਇਹਦੇ ਵਿੱਚ ਮੈਂ ਪਾ ਰਹੀ ਰਿਫਾਈਨਡ ਆਇਲ। ਤੁਸੀਂ ਦੇਸੀ ਘਿਓ ਵੀ ਯੂਜ਼ ਕਰ ਸਕਦੇ ਹੋ, ਪਰ ਸਰੋਂ ਦਾ ਤੇਲ ਇਹਦੇ ਵਿੱਚ ਨਾ ਯੂਜ਼ ਕਰੋ, ਉਹਦਾ ਟੇਸਟ ਅੱਛਾ ਨਹੀਂ ਬਣਨਾ। ਬਟਰ ਜਾਂ ਦੇਸੀ ਘਿਓ ਜਾਂ ਰਿਫਾਈਨਡ ਆਇਲ ਪਾਇਓ। ਰਿਫਾਈਨਡ ਆਇਲ ਪਾ ਕੇ ਪਹਿਲਾਂ ਮੈਂ ਜਿਹੜੇ ਮੈਂ ਖੜੇ ਮਸਾਲੇ ਲਏ, ਸਾਬਤ ਮਸਾਲੇ, ਉਹ ਐਡ ਕਰ ਲਏ। ਇਹਦੇ ਵਿੱਚ ਜੀਰਾ ਵੀ ਤੁਸੀਂ ਐਡ ਕਰ ਲਿਓ। ਜੀਰਾ ਮੈਂ ਇੱਥੇ ਪਾਉਣਾ ਭੁੱਲ ਗਈ, ਫਿਰ ਮੈਂ ਬਾਅਦ ਵਿੱਚ ਪਾਇਆ, ਜਦੋਂ ਪਿਆਜ਼ ਵਗੈਰਾ ਅੱਧ ਭੁੰਨੇ ਹੋ ਗਏ ਸੀ, ਬਾਅਦ ਵਿੱਚ ਮੈਂ ਜੀਰਾ ਪਾਇਆ। ਤੇਜ਼ ਪੱਤਾ ਵੀ ਤੁਸੀਂ ਇਸ ਟਾਈਮ ਤੇ ਪਾ ਸਕਦੇ ਹੋਗੇ। ਬਾਕੀ ਹੋਰ ਕੋਈ ਮਸਾਲਾ ਐਡ ਕਰਨਾ, ਖੜਾ ਮਸਾਲਾ, ਉਹ ਵੀ ਤੁਸੀਂ ਐਡ ਕਰ ਸਕਦੇ ਹੋ। ਤੇ ਹੁਣ ਮੈਂ ਪਾ ਰਹੀ ਹਾਂ ਇਹਦੇ ਵਿੱਚ ਪਿਆਜ਼। ਪਿਆਜ਼ਾਂ ਨੂੰ ਆਪਾਂ ਪਹਿਲਾਂ ਅੱਧ ਭੁੰਨੇ ਜੇ ਕਰਨਾ, ਜਦੋਂ ਹਲਕਾ ਜਿਹਾ ਕਲਰ ਚੇਂਜ ਹੋ ਗਿਆ ਨਾ ਪਿਆਜ਼ ਦਾ, ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕਾਜੂ ਤੇ ਟਮਾਟਰ, ਹਰੀ ਮਿਰਚ, ਉਹ ਵੀ ਆਪਾਂ ਦੂਜੇ ਲਏ ਆ ਸਮਾਨ, ਉਹ ਐਡ ਕਰਾਂਗੇ। ਕਿਉਂਕਿ ਪਿਆਜ਼ ਨੂੰ ਥੋੜਾ ਜਿਹਾ ਟਾਈਮ ਲੱਗਦਾ, ਜੇ ਆਪਾਂ ਕਾਜੂ ਹੁਣੀ ਪਾਤੇ ਤਾਂ ਕਾਜੂ ਬਹੁਤ ਜਲਦੀ ਨਾ ਬਰਾਊਨ ਹੋ ਜਾਂਦੇ ਨੇਗੇ, ਤੇ ਇਸ ਕਰਕੇ ਉਹ ਥੋੜਾ ਜਿਹਾ ਆਪਾਂ ਠਹਿਰ ਕੇ ਪਾਵਾਂਗੇ। ਜਿਵੇਂ ਦੇਖੋ ਹੁਣ ਪਿਆਜ਼ਾਂ ਦਾ ਕਲਰ ਥੋੜਾ ਚੇਂਜ ਹੋ ਗਿਆ, ਤੇ ਇਸ ਟਾਈਮ ਤਾਂ ਆਪਾਂ ਇਹਦੇ ਵਿੱਚ ਕਾਜੂ ਐਡ ਕਰ ਦਾਂਗੇ।
ਬਾਕੀ ਦੂਸਰਾ ਸਮਾਨ ਜੋ ਵੀ ਆਪਾਂ ਲਿਆ, ਅਦਰਕ, ਹਰੀ ਮਿਰਚ, ਟਮਾਟਰ। ਹਰੀ ਮਿਰਚ ਪਾਉਂਗੇ ਟੇਸਟ ਥੋੜਾ ਜ਼ਿਆਦਾ ਅੱਛਾ ਬਣ ਜਾਂਦਾ, ਇੱਕ ਅੱਧੀ ਚੀਜ਼ ਘੱਟ ਰਹਿ ਜਾਂਦੀ ਹੈ, ਉਸ ਉਸ ਨਾਲ ਟੇਸਟ ਦਾ ਫਰਕ ਪੈ ਜਾਂਦਾ। ਤੇ ਲਸਣ ਇਹਦੇ ਵਿੱਚ ਮੈਂ ਅੱਜ ਫਰੋਜ਼ਨ ਪਾਇਆ, ਜੇ ਆਪਾਂ ਫਰੈਸ਼ ਲਸਣ ਪਾਵਾਂਗੇ ਉਹਦਾ ਟੇਸਟ ਥੋੜਾ ਜਿਹਾ ਹੋਰ ਵੀ ਅੱਛਾ ਆਉਂਦਾ। ਥੋੜੀ ਥੋੜੀ ਚੀਜ਼ ਨਾਲ ਨਾ ਟੇਸਟ ਸਬਜ਼ੀ ਦਾ ਫਰਕ ਪੈ ਜਾਂਦਾ ਟੇਸਟ ਵਿੱਚ। ਤੇ ਅੱਜ ਜਿਵੇਂ ਲਸਣ ਮੇਰੇ ਕੋਲ ਫਰੈਸ਼ ਨਹੀਂ ਸੀ, ਥੋੜਾ ਜਿਹਾ ਟੇਸਟ ਮੈਨੂੰ ਫਰਕ ਲੱਗਿਆ। ਜਿਸ ਦਿਨ ਫਰੈਸ਼ ਲਸਣ ਪਾ ਦਾਂਗੇ ਉਸ ਦਿਨ ਟੇਸਟ ਹੋਰ ਵੀ ਵਧੀਆ ਲੱਗੂਗਾ। ਸਮਾਨ ਜੇ ਆਪਣੇ ਕੋਲ ਸਾਰਾ ਹੋਊਗਾ, ਅਦਰਕ, ਹਰੀ ਮਿਰਚ, ਲਸਣ, ਪਿਆਜ਼, ਹੋਰ ਵੀ ਟੇਸਟ ਅੱਛਾ ਬਣੂਗਾ। ਤੇ ਸਾਰਾ ਕੁਝ ਦੇਖੋ ਇਸ ਤਰ੍ਹਾਂ ਇਹ ਭੁੰਨ ਕੇ ਨਾ ਹੁਣ ਇਹ ਬਰਾਊਨ ਜਿਹਾ ਕਲਰ ਹੋ ਗਿਆ, ਚੇਂਜ ਹੋ ਗਿਆ ਤੇ ਟਮਾਟਰ ਵੀ ਸੌਫਟ ਹੋ ਗਏ, ਗਲ ਗਏ। ਤੇ ਹੁਣ ਆਪਾਂ ਗੈਸ ਇੱਥੇ ਕਰਤਾ ਬੰਦ। ਇਹਨੂੰ ਆਪਾਂ ਮਸਾਲੇ ਨੂੰ ਕਰਾਂਗੇ ਠੰਡਾ। ਤੇ ਠੰਡਾ ਕਰਨ ਤੋਂ ਬਾਅਦ ਮਿਕਸੀ ਵਾਲੇ ਜਾਰ ਵਿੱਚ ਪਾ ਕੇ ਆਪਾਂ ਇਹ ਸਾਰਾ ਕੁਝ ਗ੍ਰਾਈਂਡ ਕਰ ਲਾਂਗੇ। ਖੜੇ ਮਸਾਲੇ ਤੁਸੀਂ ਇਸ ਟਾਈਮ ਤੇ ਕੱਢ ਵੀ ਸਕਦੇ ਹੋ, ਜੇ ਤੁਸੀਂ ਪੀਸਣੇ ਨੇ ਤਾਂ ਪੀਸ ਵੀ ਸਕਦੇ ਹੋ। ਫਿਰ ਜਦੋਂ ਆਪਾਂ ਕੜਾਹੀ 'ਚ ਦੁਬਾਰੇ ਮਸਾਲਾ ਭੁੰਨਾਂਗੇ ਫਿਰ ਤੁਸੀਂ ਛਾਣ ਸਕਦੇ ਹੋਗੇ, ਜੇ ਤੁਹਾਨੂੰ ਆਏ ਮੂੰਹ ਵਿੱਚ ਨਾ ਕੁਝ ਆਵੇ, ਜੇ ਕੁਝ ਮੋਟਾ ਟੁਕੜਾ ਰਹਿ ਵੀ ਜਾਵੇ। ਮੈਂ ਕੱਢਦਾ ਨਹੀਂ ਹੁੰਦੀ, ਮੈਂ ਖੜੇ ਮਸਾਲੇ ਇਹਦੇ ਵਿੱਚੋਂ ਕੱਢ ਚੁੱਕੀ ਹਾਂਗੀ। ਕਈ ਵਾਰ ਬੱਚੇ ਨਹੀਂ ਖਾਂਦੇ, ਉਸ ਕਰਕੇ ਮੈਂ ਪਹਿਲਾਂ ਹੀ ਕੱਢ ਕੱਢਤੇ, ਮੈਂ ਵਿੱਚ ਗ੍ਰਾਈਂਡ ਨਹੀਂ ਕਰਦੀ ਹੁੰਦੀ। ਜੇ ਗ੍ਰਾਈਂਡ ਕਰਨੇ ਹੋਣ ਤਾਂ ਤੁਸੀਂ ਫਿਰ ਛਾਣ ਲਿਓ ਪੇਸਟ ਨੂੰ। ਤੇ ਥੋੜਾ ਜਿਹਾ ਪਾਣੀ ਪਾ ਕੇ ਆਪਾਂ ਮਸਾਲਾ ਪੀਸਣਾ, ਕਿਉਂਕਿ ਬਹੁਤ ਜ਼ਿਆਦਾ ਡਰਾਈ ਹੋ ਗਿਆ ਫਿਰ ਇੱਦਾਂ ਪੀਸਿਆ ਨਹੀਂ ਜਾਣਾ, ਸਮੂਥ ਨਹੀਂ ਪੀਸਿਆ ਜਾਣਾ, ਮੋਟਾ ਜਿਹਾ ਦਰਦਰਾ ਜਿਹਾ ਰਹਿ ਜਾਂਦਾ। ਥੋੜਾ ਥੋੜਾ ਪਾਣੀ ਪੈ ਪਾ ਕੇ ਪੀਸ ਲਿਓ। ਹੁਣ ਮੈਂ ਕੜਾਹੀ ਦੁਬਾਰੇ ਰੱਖ ਲਈ ਗੈਸ ਤੇ, ਇਹਦੇ ਵਿੱਚ ਪਾਇਆ ਦੇਸੀ ਘਿਓ। ਦੇਸੀ ਘਿਓ ਪਾ ਕੇ ਆਪਾਂ ਘਿਓ ਨੂੰ ਗਰਮ ਕਰਨਾ, ਪਰ ਗਰਮ ਤੇਜ਼ ਅੱਗ ਤੇ ਨਹੀਂ ਕਰਨਾ, ਸਲੋ ਹੀ ਕਰਨਾ। ਫਿਰ ਆਪਾਂ ਇਹਦੇ ਵਿੱਚ ਦੇਸੀ ਘਿਓ ਵਿੱਚ ਪਾਵਾਂਗੇ ਲਾਲ ਮਿਰਚ ਪਾਊਡਰ, ਦੇਗੀ ਮਿਰਚ ਪਾਊਡਰ ਤੇ ਹਲਦੀ, ਤਾਂ ਕਿ ਆਪਾਂ ਇਹ ਚੀਜ਼ਾਂ ਨੂੰ ਆਪਾਂ ਹੁਣੀ ਪਹਿਲਾਂ ਘਿਓ ਵਿੱਚ ਪਕਾ ਲਈਏ। ਉਸ ਤੋਂ ਬਾਅਦ ਜਿਹੜਾ ਆਪਾਂ ਮਸਾਲਾ ਗ੍ਰਾਈਂਡ ਕਰਿਆ ਸੀ ਗ੍ਰੇਵੀ ਦੀ, ਉਹ ਸਾਰਾ ਮਸਾਲਾ ਇਹਦੇ ਵਿੱਚ ਪਾ ਦਾਂਗੇ। ਦੇਖੋ ਕਿੰਨਾ ਗਾੜਾ ਪੇਸਟ ਬਣ ਗਿਆ ਨਾ ਮਸਾਲੇ ਦਾ। ਮੈਂ ਵੀ ਥੋੜਾ ਜਿਹਾ ਪਾਣੀ ਐਡ ਕਰਿਆ ਪਰ ਫਿਰ ਵੀ ਗਾੜਾ ਬਣ ਗਿਆ, ਪਰ ਮੈਂ ਬਹੁਤ ਜ਼ਿਆਦਾ ਪਾਣੀ ਐਡ ਨਹੀਂ ਕਰਦੀ ਹੁੰਦੀ, ਫਿਰ ਓਨਾ ਹੀ ਆਪਾਂ ਨੂੰ ਮਸਾਲਾ ਪਕਾਉਣ ਤੇ ਟਾਈਮ ਲੱਗਦਾ ਜਿੰਨਾ ਜ਼ਿਆਦਾ ਪਾਣੀ ਐਡ ਕਰਦੇ ਹਾਂ। ਪਰ ਗ੍ਰਾਈਂਡ ਅੱਛੀ ਤਰ੍ਹਾਂ ਜੇ ਕਰੋਗੇ ਤਾਂ ਉਨੀ ਗ੍ਰੇਵੀ ਸਮੂਥ ਬਣੂਗੀ ਇਹਦੀ। ਜੇ ਤੁਹਾਨੂੰ ਗ੍ਰੇਵੀ ਦਰਦਰੀ ਮੋਟੀ ਚਾਹੀਦੀ ਹੈ ਫਿਰ ਤੁਸੀਂ ਦਰਦਰਾ ਪੀਸਿਓ, ਜੇ ਤੁਹਾਨੂੰ ਗ੍ਰੇਵੀ ਸ਼ਾਹੀ ਸ਼ਾਹੀ ਪਨੀਰ ਦੀ ਬਹੁਤ ਸਮੂਥ ਚਾਹੀਦੀ ਹੈ, ਮੱਖਣੀ ਮਲਾਈ ਵਰਗੀ, ਫਿਰ ਉਹਨੂੰ ਬਹੁਤ ਬਰੀਕ ਤੁਸੀਂ ਮਸਾਲੇ ਨੂੰ ਪੀਸਿਓ ਤਾਂ ਕਿ ਸਾਰੀਆਂ ਚੀਜ਼ਾਂ ਅੱਛੀ ਤਰ੍ਹਾਂ ਪੀਸਿਆ ਜਾਣ। ਨਹੀਂ ਫਿਰ ਤੁਸੀਂ ਉਹਨੂੰ ਛਾਲਣੀ ਨਾਲ ਛਾਣ ਲਿਓ, ਜਿਵੇਂ ਸਟੀਲ ਦੀ ਵੱਡੀ ਛਾਣਨੀ ਉਹਨੂੰ ਛਾਣ ਲਿਓ। ਤੇ ਆਪਾਂ ਮਸਾਲਾ ਭੁੰਨ ਲੈਣਾ। ਜਦੋਂ ਮਸਾਲਾ ਭੁੰਨ ਹੋ ਗਿਆ, ਬਿਲਕੁਲ ਤੇਲ ਛੱਡਤਾ, ਘਿਓ ਛੱਡਤਾ, ਉਸ ਤੋਂ ਬਾਅਦ ਮੈਂ ਨਮਕ ਐਡ ਕੀਤਾ ਤੇ ਇਹਦੇ ਵਿੱਚ ਧਨੀਆ ਪਾਊਡਰ ਐਡ ਕੀਤਾ। ਬਾਕੀ ਗਰਮ ਮਸਾਲਾ ਮੈਂ ਨਹੀਂ ਐਡ ਕੀਤਾ ਕਿਉਂਕਿ ਪਹਿਲਾਂ ਮੈਂ ਦੇਖੋ ਖੜੇ ਮਸਾਲੇ ਇਹਦੇ ਵਿੱਚ ਪਾ ਚੁੱਕੀ ਹਾਂ। ਫਿਰ ਮੈਂ ਲਾਸਟ ਤੇ ਥੋੜਾ ਜਿਹਾ ਗਰਮ ਮਸਾਲਾ ਪਾਉਂਗੀ ਤੇ ਹੁਣ ਇਸ ਟਾਈਮ ਤੇ ਮੈਂ ਗਰਮ ਮਸਾਲਾ ਨਹੀਂ ਪਾਇਆ ਕਿਉਂਕਿ ਜਿਹੜੇ ਮਸਾਲੇ ਪਾਏ ਸੀ ਉਹਦਾ ਫਲੇਵਰ ਆ ਚੁੱਕਾ। ਦੇਖੋ ਬਿਲਕੁਲ ਇਹਨੇ ਮਸਾਲੇ ਨੇ ਕੜਾਹੀ ਛੱਡਤੀ, ਘਿਓ ਛੱਡਤਾ, ਫਿਰਨ ਲੱਗ ਗਿਆ ਪ੍ਰਸ਼ਾਦ ਵਾਂਗੂ। ਤੇ ਹੁਣ ਇਸ ਟਾਈਮ ਤੇ ਮੈਂ ਪਾਉਂਗੀ ਪਾਣੀ ਇਹਦੇ ਵਿੱਚ। ਪਾਣੀ ਮੈਂ ਗਰਮ ਕਰਕੇ ਪਾ ਰਹੀ ਹਾਂ, ਗਰਮ ਪਾਣੀ ਐਡ ਕੀਤਾ। ਜਿੰਨੀ ਕੁ ਆਪਾਂ ਗ੍ਰੇਵੀ ਰੱਖਣੀ ਹੈ ਤੁਸੀਂ ਉਸ ਅਕੋਰਡਿੰਗ ਪਾਣੀ ਐਡ ਕਰਕੇ ਤੇ ਪੰਜ ਸੱਤ ਮਿੰਟ ਲਈ ਬੋਇਲ ਕਰ ਲਓ। ਪੰਜ ਸੱਤ ਮਿੰਟ 'ਚ ਗ੍ਰੇਵੀ ਬਣ ਕੇ ਤਿਆਰ ਹੋ ਜਾਂਦੀ ਹੈ। ਬਾਕੀ ਪੰਜ ਸੱਤ ਮਿੰਟ ਲਾਸਟ ਫੇਰ ਲੱਗ ਜਾਂਦੇ, ਜੇ ਆਪਾਂ ਪਨੀਰ ਪਾਉਂਦੇ ਪੰਜ ਕੁ ਮਿੰਟ ਉਦੋਂ ਸੇਕ ਲਵਾ ਲਓ, ਕਰੀਮ ਪਾਉਣੀ ਹੁੰਦੀ ਆ। ਯਾਨੀ ਕਿ ਸਾਰਾ ਜਦੋਂ ਮਸਾਲਾ ਭੁੰਨ ਗਿਆ ਉਸ ਤੋਂ ਬਾਅਦ ਦਸ ਪੰਦਰਾਂ ਮਿੰਟਾਂ ਵਿੱਚ ਆਪਣਾ ਸ਼ਾਹੀ ਪਨੀਰ ਬਣ ਕੇ ਤਿਆਰ ਹੋ ਜਾਂਦਾ।
ਗ੍ਰੇਵੀ ਆਪਣੀ ਚੋਇਸ ਅਕੋਰਡਿੰਗ ਰੱਖ ਲਓ, ਤੁਸੀਂ ਰੋਟੀ ਨਾਲ ਸਬਜ਼ੀ ਖਾਣੀ ਆ, ਰਾਈਸ ਨਾਲ ਖਾਣੀ ਆ, ਜਾਂ ਜਿਵੇਂ ਦਾ ਟੈਕਸਚਰ ਤੁਹਾਨੂੰ ਪਸੰਦ ਹੈ। ਜਦੋਂ ਗ੍ਰੇਵੀ ਬਣ ਗਈ, ਤਿਆਰ ਹੋ ਗਈ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦਾਂਗੇ ਮਲਾਈ। ਮੈਂ ਘਰ ਦੀ ਮਲਾਈ ਹੀ ਯੂਜ਼ ਕਰਦੀ ਹੁੰਦੀ ਹਾਂ, ਜਿਹੜੀ ਘਰੇ ਦੁੱਧ ਬੋਇਲ ਕਰਕੇ ਮਲਾਈ ਉਤਾਰਦੇ, ਮੈਂ ਉਹੀ ਪਾਉਂਦੀ ਹਾਂ। ਇੱਕ ਵਾਰ ਤਾਂ ਲੱਗੂ ਵਿੱਚ ਮਲਾਈ ਤੇ ਗੰਢਾਂ ਹੀ ਹੈਗੀਆਂ ਨੇ, ਪਰ ਹੌਲੀ ਹੌਲੀ ਗੰਢਾਂ ਇਹ ਖੁਰ ਜਾਂਦੀਆਂ ਨੇ, ਵਿੱਚ ਹੀ ਡਿਜ਼ੋਲਵ ਹੋ ਜਾਂਦੀਆਂ ਨੇ, ਆਪਣੇ ਆਪ ਖਤਮ ਹੋ ਜਾਂਦੀਆਂ ਨੇ ਹੌਲੀ ਹੌਲੀ। ਇੱਕ ਵਾਰ ਤਾਂ ਲੱਗਦਾ ਵੀ ਗੰਢਾਂ ਹੀ ਬਣ ਗਈਆਂ ਮਲਾਈ ਦੀਆਂ। ਉਸ ਤੋਂ ਬਾਅਦ ਮੈਂ ਸੇਮ ਕੌਲੀ ਵਿੱਚ ਨਾ ਥੋੜ੍ਹਾ ਜਿਹਾ ਗਰਮ ਦੁੱਧ ਪਾ ਲੈਂਦੀ ਹੁੰਦੀ ਹਾਂ, ਤਾਂ ਕਿ ਕੌਲੀ 'ਚ ਜਿਹੜੀ ਮਲਾਈ ਲੱਗੀ ਉਹ ਵੀ ਉਤਰ ਜੇ ਤੇ ਦੁੱਧ ਥੋੜ੍ਹਾ ਜਿਹਾ ਦੁੱਧ ਵੀ ਗ੍ਰੇਵੀ 'ਚ ਪੈ ਜੇ, ਦੁੱਧ ਨਾਲ ਕਲਰ ਅੱਛਾ ਆ ਜਾਂਦਾ ਗ੍ਰੇਵੀ ਦਾ। ਤੇ ਹੁਣ ਮੈਂ ਲਾਸਟ ਇਹਦੇ ਵਿੱਚ ਪਾਏ ਮੇਥੀ ਤੇ ਚੀਨੀ। ਚੀਨੀ ਜੇ ਤੁਹਾਨੂੰ ਸ਼ਾ ਮਿੱਠਾ ਸ਼ਾਹੀ ਪਨੀਰ ਪਸੰਦ ਆ ਤਾਂ ਤੁਸੀਂ ਪਾਓ, ਘੱਟ ਮਿੱਠਾ ਪਸੰਦ ਆ ਥੋੜ੍ਹੀ ਚੀਨੀ ਪਾ ਲਓ, ਪਰ ਹਲਕੀ ਜਿਹੀ ਚੀਨੀ ਪਾਉਣ ਨਾਲ ਟੇਸਟ ਗ੍ਰੇਵੀ ਦਾ ਸ਼ਾਹੀ ਪਨੀਰ ਦਾ ਅੱਛਾ ਬਣ ਜਾਂਦਾ। ਮੈਂ ਚੀਨੀ ਤਾਂ ਪਾਉਣੀ ਆ ਪਰ ਬਹੁਤ ਘੱਟ ਪਾਉਣੀ ਆ, ਕਿਉਂਕਿ ਸਾਡੇ ਘਰੇ ਵੀ ਬਹੁਤ ਮਿੱਠਾ ਸ਼ਾਹੀ ਪਨੀਰ ਪਸੰਦ ਨਹੀਂ ਕਰਦੇ, ਹਲਕੀ ਜਿਹੀ ਮਿਠਾਸ ਹੋਵੇ ਪਤਾ ਵੀ ਨਾ ਲੱਗੇ ਵੀ ਚੀਨੀ ਪਾਈ ਹੋਈ ਆ। ਤੇ ਹੁਣ ਲਾਸਟ ਤੇ ਆਪਾਂ ਪਾ ਦਾਂਗੇ ਪਨੀਰ, ਜਦੋਂ ਗ੍ਰੇਵੀ ਬਣ ਚੁੱਕੀ ਹੈ ਨਾ ਪਨੀਰ ਪਾ ਦਾਂਗੇ। ਬਸ ਗ੍ਰੇਵੀ ਜਦੋਂ ਬਣ ਗਈ, ਲਾਸਟ ਤੇ ਆਪਾਂ ਮੇਥੀ ਪਾਉਣੀ ਆ, ਚੀਨੀ ਪਾਉਣੀ ਆ, ਮਲਾਈ ਪਾਉਣੀ ਆ। ਤੇ ਉਸ ਤੋਂ ਬਾਅਦ ਆਪਾਂ ਜਿਹੜੇ ਪਨੀਰ ਦੇ ਪੀਸ ਕੱਟ ਕੇ ਹਟੇ ਸੀਗੇ, ਕੱਟ ਕੇ ਰੱਖੇ ਸੀ, ਉਹ ਪਾ ਦੇਣੇ ਨੇ। ਤੇ ਆਪਣਾ ਸ਼ਾਹੀ ਪਨੀਰ ਬਣ ਕੇ ਤਿਆਰ ਆ। ਪਿਆ ਪਿਆ ਸ਼ਾਹੀ ਪਨੀਰ ਦੀ ਗ੍ਰੇਵੀ ਹੋਰ ਵੀ ਗਾੜ੍ਹੀ ਹੋ ਜੂ, ਇਸ ਕਰਕੇ ਮੈਂ ਪਹਿਲਾਂ ਥੋੜ੍ਹੀ ਪਤਲੀ ਰੱਖਦੀ ਹੁੰਦੀ ਆ, ਪਈ ਪਈ ਸਬਜ਼ੀ ਦੀ ਗ੍ਰੇਵੀ ਨਾ ਗਾੜ੍ਹੀ ਹੋ ਜਾਂਦੀ ਆ। ਸ਼ਾਹੀ ਪਨੀਰ ਆਪਣਾ ਬਣ ਕੇ ਤਿਆਰ ਆ। ਤੇ ਉਸ ਤੋਂ ਬਾਅਦ ਸਬਜ਼ੀ ਸੁਬਜ਼ੀ ਬਣਾ ਕੇ ਫਿਰ ਮੈਂ ਲੱਗ ਗਈ ਸੀ ਡਸਟਿੰਗ ਕਰਨ, ਜਿੰਨੀ ਕੁ ਮੈਂ ਡਸਟਿੰਗ ਸੋਚੀ ਸੀ ਅੱਜ ਕਰਨੀ ਆ। ਮੇਨ ਡੋਰ ਦੀ ਨਾ ਡਸਟਿੰਗ ਕਰੇ ਨੂੰ ਕਾਫੀ ਦਿਨ ਹੋ ਗਏ ਸੀਗੇ ਤੇ ਕਰੀ ਨਹੀਂ ਸੀ। ਅੱਜ ਜਦੋਂ ਮੈਂ ਡਸਟਿੰਗ ਕੀਤੀ, ਇੰਨੀ ਜਾਲੀਆਂ ਚੋਂ ਮਿੱਟੀ ਨਿਕਲ ਰਹੀ ਸੀ, ਲੱਗਦਾ ਹੀ ਨਹੀਂ ਵੀ ਸਾਫ਼ ਸਫਾਈਆਂ ਹੋ ਗਈਆਂ ਦੀਵਾਲੀ ਦੇ, ਕਿਉਂਕਿ ਇੱਕ ਤਾਂ ਦੀਵਾਲੀ ਅਗੇਤੀ ਆ, ਅਗੇਤੀ ਦੀਵਾਲੀ ਕਰਕੇ ਆਪਾਂ ਸਫਾਈਆਂ cleaning ਆਪਣੀ ਕਰ ਚੁੱਕੇ ਹਾਂ। ਇੱਕ ਰੁੱਤ ਇਹੋ ਜਿਹੀ ਹੈ ਮਿੱਟੀ ਘੱਟੇ ਵਾਲੀ, ਡਸਟ ਵਾਲੀ, ਹਜੇ ਜੀਰੀ ਵੱਢ ਰਹੇ ਨੇ, ਸਾਰਾ ਦਿਨ ਸੜਕ ਤੇ ਟਰਾਲੀਆਂ, ਟਰੈਕਟਰ, ਮਸ਼ੀਨਾਂ ਚੱਲ ਰਹੀਆਂ ਨੇ, ਰੇਤਾ ਮਿੱਟੀ ਉਨਾ ਹੀ ਉੱਡ ਉੱਡ ਫੇਰ ਉੱਪਰ ਪਈ ਜਾਂਦਾ, ਤੇ ਇਸ ਕਰਕੇ ਮਿੱਟੀ ਬਹੁਤ ਜ਼ਿਆਦਾ ਨਿਕਲ ਰਹੀ ਸੀ। ਤੇ ਮੈਨੂੰ ਵੀ ਇੱਕ ਚਾਰ ਪੰਜ ਦਿਨ ਹਫ਼ਤੇ ਵਾਂਗ ਹੋ ਗਿਆ ਹੋਊਗਾ ਦਰਵਾਜ਼ੇ ਦੀ ਡਸਟਿੰਗ ਕਰੇ ਨੂੰ, ਪਰ ਫਿਰ ਵੀ ਚਲੋ ਐਂ ਹੁੰਦਾ ਨਾ ਵੀ ਡਸਟਿੰਗ ਕਰ ਲਈ, ਇੰਨੇ ਇੰਨੇ ਦਿਨ ਹੋ ਗਏ, ਇੱਕ ਦਿਨ 'ਚ ਤਾਂ ਸਾਰਾ ਘਰ ਸਾਫ਼ ਵੀ ਨਹੀਂ ਹੁੰਦਾ, ਪਰ ਡੇਲੀ ਡੇਲੀ ਹਰ ਇੱਕ ਚੀਜ਼ ਸਾਫ਼ ਨਹੀਂ ਹੁੰਦੀ। ਤੇ ਅੱਜ ਚਲੋ ਮੈਨੂੰ ਲੱਗਿਆ ਵੀ ਡਸਟਿੰਗ ਕਰਨੀ ਚਾਹੀਦੀ ਆ, ਟਾਈਮ ਕੱਢਿਆ, ਮੈਂ ਵੀ ਇੱਕ ਡਸਟਿੰਗ ਦਾ ਰੂਟੀਨ ਬਣਾਇਆ ਸੀ ਅੱਜ। ਹੁਣ ਮੈਂ ਆ ਗਈ ਡਾਈਨਿੰਗ ਹਾਲ ਵਿੱਚ। ਡਾਈਨਿੰਗ ਹਾਲ ਵਿੱਚ ਪਹਿਲਾਂ ਮੈਂ ਟੇਬਲ ਖਾਲੀ ਕਰਨਾ ਸੀ, ਟੇਬਲ ਤੇ ਇੰਨਾ ਸਮਾਨ ਰਹਿੰਦਾ ਨਾ, ਇੰਨਾ ਸਮਾਨ ਰਹਿੰਦਾ, ਮੈਨੂੰ ਦੱਸਿਓ ਵੀ ਤੁਹਾਡੇ ਘਰਾਂ 'ਚ ਵੀ ਆਏਂ ਹੁੰਦਾ। ਪਹਿਲਾਂ ਸਾਡੇ ਲੌਬੀ 'ਚ ਟੇਬਲ ਸੀ, ਡਾਈਨਿੰਗ ਟੇਬਲ, ਜਦੋਂ ਇਹ ਡਾਈਨਿੰਗ ਹਾਲ ਨਹੀਂ ਬਣਿਆ ਸੀਗਾ, ਤੇ ਉਦੋਂ ਐਂ ਲੱਗਦਾ ਸੀ ਵੀ ਲੌਬੀ 'ਚ ਟੇਬਲ ਹੋਣ ਕਰਕੇ ਇੰਨਾ ਸਮਾਨ ਡੰਪ ਹੁੰਦਾ, ਪਰ ਡਾਈਨਿੰਗ ਹਾਲ 'ਚ ਵੀ ਉਨਾ ਹੀ ਸਮਾਨ ਫੇਰ ਡੰਪ ਹੋ ਜਾਂਦਾ। ਕੋਈ ਚੀਜ਼ ਬਾਜ਼ਾਰੋਂ ਆਉਂਦੀ ਆ ਨਾ, ਮੈਂ ਇੱਥੇ ਰੱਖ ਦਿੰਦੀ ਟੇਬਲ ਤੇ ਵੀ ਚਲੋ ਫੇਰ ਟਿਕਾਊਂਗੀ, ਇੱਕ ਵਾਰ ਮੈਂ ਇੱਥੇ ਰੱਖ ਦਿੰਦੀ ਹਾਂ। ਦਵਿੰਦਰ ਵੀ ਕਈ ਵਾਰ ਲਿਆ ਕੇ ਇੱਥੇ ਰੱਖ ਦਿੰਦਾ ਸਮਾਨ, ਯਾਰ ਸਮਾਨ ਪਿਆ ਤੁਸੀਂ ਚੱਕ ਲਿਓ, ਬਸ ਨਾਲ ਦੀ ਨਾਲ ਚੱਕ ਲਓ ਫਿਰ ਤਾਂ ਠੀਕ ਹੈ, ਨਾ ਚੱਕੋ ਤਾਂ ਉਹ ਸਮਾਨ ਉੱਥੇ ਹੀ ਪਿਆ ਰਹਿ ਜਾਂਦਾ। ਫਿਰ ਐਂ ਹੁੰਦਾ ਵੀ ਚਲੋ ਇੱਧਰ ਕਿਹੜਾ ਕਿਸੇ ਨੂੰ ਦਿਖਦਾ, ਇੱਕ ਸਾਈਡ ਤੇ ਅੰਦਰ ਪਿਆ ਸਮਾਨ। ਤੇ ਸੋ ਪਹਿਲਾਂ ਮੈਂ ਟੇਬਲ ਖਾਲੀ ਕੀਤਾ ਸਾਰਾ, ਟੇਬਲ ਖਾਲੀ ਕਰਨ ਤੋਂ ਬਾਅਦ ਫਿਰ ਮੈਂ ਟੇਬਲ ਤੇ ਕੱਪੜਾ ਮਾਰਿਆ। ਬਲਕਿ ਇੰਨੀ ਜ਼ਿਆਦਾ ਡਸਟ ਨਹੀਂ ਸੀ, ਪਰ ਫਿਰ ਵੀ ਆਪ ਨੂੰ ਐਂ ਹੁੰਦਾ ਵੀ ਚਲੋ ਅੱਜ ਟਾਈਮ ਹੈਗਾ ਡਸਟਿੰਗ ਕਰ ਲਈਏ, ਫਿਰ ਮੇਰਾ ਟਾਈਮ ਲੱਗੂ ਨਾ ਲੱਗੂ ਪਤਾ ਨਹੀਂ।
ਤੇ ਬੈਕ ਪੇਨ ਵੀ ਮੇਰੀ ਬਹੁਤ ਬਹੁਤ ਜ਼ਿਆਦਾ ਹੋ ਰਹੀ ਸੀ, ਕਿਉਂਕਿ ਕੱਲ੍ਹ ਨਾ ਕੱਪੜੇ ਧੋਤੇ ਸੀ ਕਾਫੀ, ਮੈਂ ਬਿਜ਼ੀ ਰਹੀ ਸੀ ਕੱਪੜਿਆਂ 'ਚ ਕੱਲ੍ਹ। ਤੇ ਬੈਲਟ ਮੈਂ ਆਪਣੀ ਲਗਾ ਲਈ ਸੀ। ਮੈਂ ਕਿਹਾ ਚਲੋ ਫਿਰ ਜੇ ਨਾ ਲਗਾਓ ਫਿਰ ਹੋਰ ਜ਼ਿਆਦਾ ਬੈਕ ਪੇਨ ਹੋਣ ਲੱਗ ਜਾਂਦੀ ਆ। ਜੇ ਬੈਲਟ ਲਗਾ ਕੇ ਕੰਮ ਕਰੋ ਫਿਰ ਆਪਾਂ ਨੂੰ ਫੀਲ ਨਹੀਂ ਹੁੰਦਾ ਕਿ ਮੇਰੀ ਬੈਕ ਪੇਨ ਹੋ ਰਹੀ ਹੈ, ਕੰਮ ਕਰਨਾ ਥੋੜ੍ਹਾ ਜਿਹਾ ਈਜ਼ੀ ਹੋ ਜਾਂਦਾ। ਤੇ ਡਾਈਨਿੰਗ ਹਾਲ ਦੀ ਡਸਟਿੰਗ ਕਰਨ ਤੋਂ ਬਾਅਦ ਫਿਰ ਮੈਂ ਆਪਣੇ ਰੂਮ 'ਚ ਆ ਕੇ ਡਸਟਿੰਗ ਕਰਾਂ। ਵੈਸੇ ਇੱਧਰ ਡਸਟ ਦਾ ਕੋਈ ਹੈ ਨਹੀਂ ਸੀ ਨਹੀਂ ਜ਼ਿਆਦਾ, ਫਿਰ ਫਿਰ ਵੀ ਮੈਂ ਕਿਹਾ ਚਲੋ ਹਲਕਾ ਫੁਲਕਾ ਜਿਹਾ ਕੱਪੜਾ ਮਾਰ ਦਿੰਦੀ ਹਾਂ। ਤੇ ਰੂਮ ਦੀ ਬੈੱਡ ਸ਼ੀਟ ਵੀ ਮੈਂ ਚੇਂਜ ਕਰਨੀ ਸੀ, ਪਰ ਮੇਰੀ ਹੁਣ ਹਿੰਮਤ ਨਹੀਂ ਸੀ ਚੇਂਜ ਕਰਨ ਦੀ। ਫਿਰ ਮੈਂ ਕਿਹਾ ਚਲੋ ਸ਼ਾਮ ਨੂੰ ਜਾਂ ਫਿਰ ਕੱਲ੍ਹ ਨੂੰ ਸਵੇਰੇ ਚੇਂਜ ਕਰ ਦੂੰਗੀ। ਵੈਸੇ ਤਾਂ ਗੰਦੀ ਹੈ ਨਹੀਂ ਸੀ, ਪਰ ਇੱਕ ਵੀਕ ਹੋ ਗਿਆ ਵਿਛਾਈ ਨੂੰ, ਤੇ ਸ਼ਾਮ ਨੂੰ ਜਾਂ ਫਿਰ ਕੱਲ੍ਹ ਨੂੰ ਮਾਰਨਿੰਗ ਵਿੱਚ ਚੇਂਜ ਕਰ ਦੂੰਗੀ ਬੈੱਡ ਸ਼ੀਟ। ਮੈਂ ਕਿਹਾ ਚਲੋ ਅੱਜ ਫਿਰ ਮੈਂ ਇਕੱਲੀ ਡਸਟਿੰਗ ਹੀ ਕਰ ਦਾਂਗੀ। ਹੁਣ ਡਸਟਿੰਗ ਦਾ ਰੂਟੀਨ ਰੱਖਿਆ ਤੇ ਬੈੱਡ ਸ਼ੀਟ ਦਾ ਹੁਣ ਮੈਂ ਵਿੱਚ ਨਹੀਂ ਪੰਗਾ ਲੈਂਦੀ। ਫਿਰ ਉਹੀ ਗੱਲ, ਆਪਣੇ ਆਪ 'ਤੇ ਥੋੜ੍ਹਾ ਥੋੜ੍ਹਾ ਨਾ ਕੰਮ ਵੱਧ ਜਾਂਦਾ, ਆਪਦੇ ਆਪ 'ਤੇ ਇੱਕ ਬਰਡਨ ਜਿਹਾ ਹੋ ਜਾਂਦਾ ਵੀ ਇੰਨੇ ਕੰਮ ਨੇ। ਉਹ ਮੈਂ ਸ਼ਾਮ ਨੂੰ ਫਿਰ ਬੈੱਡ ਸ਼ੀਟ ਚੇਂਜ ਕਰੂੰਗੀ। ਬਾਕੀ ਲੌਬੀ ਦੀ ਡਸਟਿੰਗ ਤਾਂ ਮੇਨ ਹੈਗੀ ਹੈਗੀ ਸੀ। ਬਸ ਮੈਂ ਅੱਜ ਸਿਰਫ ਡਾਈਨਿੰਗ ਹਾਲ ਦੀ ਤੇ ਗੈਸਟ ਰੂਮ ਦੀ ਤੇ ਲੌਬੀ ਦੀ ਡਸਟਿੰਗ ਕਰੀ ਸੀ, ਇੰਨੀ ਕੁ ਕਰੀ ਸੀ। ਕਰਨ ਨੂੰ ਤਾਂ ਹੋਰ ਵੀ ਦਿਲ ਕਰਦਾ ਸੀ ਵੀ ਕਰਦਾ, ਫਿਰ ਨਹੀਂ ਕਰੀ ਹੈਗੀ। ਫਿਰ ਮੈਨੂੰ ਦਵਿੰਦਰ ਵੀ ਗੁੱਸੇ ਹੁੰਦੇ ਨੇ ਵੀ ਤੂੰ ਹਟਦੀ ਨਹੀਂ, ਤਾਂ ਹੀ ਤੇ ਢੂਈ ਦੁਖਣ ਤੂੰ ਲਾ ਲੈਂਦੀ, ਫਿਰ ਜੋ ਕੰਮ ਇੱਕ ਸਾਹ 'ਚ ਸਾਰੇ ਕਰ ਦਿੰਦੀ ਆ। ਤੇ ਬਸ ਇੰਨੀ ਕੁ ਮੇਰੀ ਡਸਟਿੰਗ ਸੀ। ਤੇ ਹੁਣ ਮੇਨ ਲੌਬੀ ਜਿਹੜਾ ਹੁੰਦੀ ਆ, ਉਹ ਮੇਨ ਏਰੀਆ ਹੁੰਦਾ, ਉਹਨੂੰ ਤਾਂ ਕਰੇ ਬਿਨਾਂ ਬਿਲਕੁਲ ਵੀ ਸਰਦਾ ਨਹੀਂ। ਪਰ ਫਿਰ ਵੀ ਮੈਂ ਕਦੇ ਕਦੇ ਨਾ ਇੱਕ ਅੱਧਾ ਦਿਨ ਵਿੱਚੋਂ ਜੀ ਮਿਸ ਕਰ ਦਿੰਦੀ ਹਾਂ ਵੀ ਚਲੋ ਰਹਿਣ ਦਿੰਦੀ ਹਾਂ। ਪਰ ਟੇਬਲ 'ਤੇ ਮੈਂ ਜ਼ਰੂਰ ਕੱਪੜਾ ਮਾਰ ਦਿੰਦੀ ਹਾਂ। ਜੋ ਮੈਂ ਕਿਚਨ ਸਾਫ਼ ਕਰਦੀ, ਕਈ ਵਾਰ ਮੈਂ ਕਿਚਨ ਵਾਲਾ ਕੱਪੜਾ ਹੀ ਟੇਬਲ 'ਤੇ ਮਾਰ ਦਿੰਦੀ ਹੁੰਦੀ ਆ ਕੇ। ਜੇ ਮੈਂ ਡਸਟਿੰਗ ਕਰਦੀ ਹਾਂ ਫਿਰ ਤਾਂ ਚਲੋ ਨਾਲ ਹੀ ਡਸਟਿੰਗ ਹੋ ਜਾਂਦੀ, ਜੇ ਡਸਟਿੰਗ ਨਹੀਂ ਕਰਦੀ ਤਾਂ ਫਿਰ ਮੈਂ ਕਿਚਨ ਸਾਫ਼ ਕਰਦੀ ਕਰਦੀ ਕਿਚਨ ਵਾਲਾ ਕੱਪੜਾ ਮਾਰ ਦਿੰਦੀ ਹਾਂ। ਫਿਰ ਡਸਟਿੰਗ ਕਰਨ ਤੋਂ ਬਾਅਦ ਲੌਬੀ ਵਾਲਾ ਵਾਸ਼ ਬੇਸਿਨ ਉਹ ਵੀ ਕਲੀਨ ਕੀਤਾ। ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਨਾ ਕੰਮ ਵੱਧ ਜਾਂਦਾ।
ਲੋ ਜੀ, ਮੇਰਾ breakfast very very simple oatmeal, because ਮੇਰੇ ਕੋਲ ਸਵੇਰੇ ਇੰਨਾ ਜ਼ਿਆਦਾ ਟਾਈਮ ਨਹੀਂ ਹੁੰਦਾ ਮੇਰੇ ਕੋਲ ਸਪੈਸ਼ਲ ਬਣਾਵਾਂ, ਕਦੀ ਬਣਾਉਣੀ ਹੁੰਦੀ ਆ। ਅਤੇ ਅੱਜ ਵੀ ਮੈਂ ਓਟ ਮੀਲ ਹੀ ਪ੍ਰਿਪੇਅਰ ਕੀਤਾ ਆਪਣੇ ਬ੍ਰੇਕਫਾਸਟ 'ਚ।
ਸ਼ਾਹੀ ਪਨੀਰ ਦੀ ਸਬਜ਼ੀ ਦੀ ਨਾ ਗ੍ਰੇਵੀ ਪਈ ਪਈ ਗਾੜ੍ਹੀ ਹੋ ਜਾਂਦੀ ਹੈ, ਇਸ ਕਰਕੇ ਮੈਂ ਪਹਿਲਾਂ ਹੀ ਥੋੜ੍ਹੀ ਪਤਲੀ ਰੱਖਦੀ ਹੁੰਦੀ ਗ੍ਰੇਵੀ ਜਦੋਂ ਮੈਂ ਸਬਜ਼ੀ ਬਣਾਉਣੀ ਆ, ਕਿਉਂਕਿ ਪਈ ਪਈ ਦੀ ਗ੍ਰੇਵੀ ਗਾੜ੍ਹੀ ਹੁੰਦੀ ਹੀ ਹੁੰਦੀ ਹੈ। ਤੁਸੀਂ ਕੋਈ ਮਰਜ਼ੀ ਸਬਜ਼ੀ ਰੱਖ ਲਓ, ਖਾਸ ਕਰ ਸ਼ਾਹੀ ਪਨੀਰ ਦੀ ਤਾਂ ਇੰਨੀ ਗਾੜ੍ਹੀ ਹੋ ਜਾਂਦੀ ਸਬਜ਼ੀ, ਬਿਲਕੁਲ ਡਰਾਈ ਹੋ ਜਾਂਦੀ। ਇਸ ਕਰਕੇ ਪਹਿਲਾਂ ਮੈਂ ਤਰੀ ਥੋੜ੍ਹੀ ਜ਼ਿਆਦਾ ਰੱਖਦੀ ਹੁੰਦੀ ਹਾਂ। ਨਾਲ ਬਣਾਈ ਸੀ ਰਾਈਸ। ਤੇ ਹੁਣ ਸੀ ਦੁਪਹਿਰ ਦਾ ਟਾਈਮ, ਮੈਂ ਆਪਣਾ ਲੰਚ ਕਰ ਚੁੱਕੀ ਸੀ ਤੇ ਪੀਜ਼ਾ ਬੇਸ ਕੱਲ੍ਹ ਦਵਿੰਦਰ ਨੇ ਲਿਆ ਕੇ ਰੱਖੀ ਸੀ ਕਿ ਪੀਜ਼ਾ ਬਣਾਵਾਂਗੇ, ਤੇ ਹੁਣ ਬਣ ਰਿਹਾ ਪੀਜ਼ਾ। ਮੰਮੀ ਨੇ ਖਾਧਾ, ਦਵਿੰਦਰ ਨੇ ਖਾਧਾ, ਬੇਟੇ ਨੇ ਖਾਧਾ। ਫਿਰ ਮੈਂ ਆਪਣਾ ਲੰਚ ਕਰ ਚੁੱਕੀ ਸੀ, ਫਿਰ ਮੈਂ ਖਾਧਾ ਨਹੀਂ ਹੈਗਾ ਪੀਜ਼ਾ, ਕਿਉਂਕਿ ਮੈਂ ਆਲਰੇਡੀ ਰੋਟੀ ਨਾਲ ਢਿੱਡ ਭਰ ਚੁੱਕੀ ਸੀਗੀ। ਤੇ ਅਵਨ 'ਚ ਬਹੁਤ ਅੱਛਾ ਬਣਦਾ ਪੀਜ਼ਾ, ਏਅਰ ਫਰਾਇਰ 'ਚ ਵੀ ਬਹੁਤ ਅੱਛਾ ਬਣਦਾ। ਅੱਜ ਮੈਂ ਅਵਨ ਕੱਢਿਆ ਆਪਣਾ। ਪਹਿਲਾਂ ਮੈਂ ਸੋਚਿਆ ਸੀ ਏਅਰ ਫਰਾਇਰ 'ਚ ਬਣਾਵਾਂ, ਫਿਰ ਮੈਂ ਕਿਹਾ ਨਹੀਂ ਚਲੋ ਅਵਨ ਯੂਜ਼ ਕਰੇ ਨੂੰ ਬਹੁਤ ਟਾਈਮ ਹੋ ਗਿਆ ਵੀ ਅਵਨ ਯੂਜ਼ ਕਰਦੇ ਹਾਂ। ਚੀਜ਼ਾਂ ਯੂਜ਼ ਕਰਦੇ ਰਹੋ, ਵਰਤਦੇ ਰਹੋ ਤਾਂ ਠੀਕ ਰਹਿੰਦੀਆਂ ਨੇ।
ਤੇ ਘਰੇ ਵੀ ਬਹੁਤ ਟੇਸਟੀ ਪੀਜ਼ਾ ਬਣ ਜਾਂਦਾ, ਪਰ ਬੱਚਿਆਂ ਨੂੰ ਐਂ ਹੁੰਦਾ ਬਾਹਰਲਾ ਬਾਹਰਲਾ ਹੀ ਹੁੰਦਾ, ਮੰਮਾ ਤੁਸੀਂ ਨਹੀਂ ਕੰਪੇਅਰ ਕਰ ਸਕਦੇ ਘਰ ਵਾਲੇ ਪੀਜ਼ੇ ਨਾਲ, ਪਰ ਘਰੇ ਵੀ ਬਹੁਤ ਟੇਸਟੀ ਲੱਗਦਾ ਪੀਜ਼ਾ ਬਣਿਆ ਹੋਇਆ।
ਹੋ ਗਿਆ ਮੇਰੀ ਚਾਹ ਦਾ ਟਾਈਮ, ਟਾਈਮ ਹੋ ਰਿਹਾ ਸਾਢੇ ਤਿੰਨ ਦਾ, ਸਾਢੇ ਤਿੰਨ ਵਜੇ ਮੇਰੀ ਚਾਹ ਦਾ ਟਾਈਮ ਆ, ਥ੍ਰੀ ਟਵੰਟੀ ਫਾਈਵ। ਅੱਜ ਮੈਨੂੰ ਤੋੜ ਲੱਗੀ ਪਈ ਸੀ ਤਿੰਨ ਵਜੇ ਦੀ ਚਾਹ ਦੀ, ਪਰ ਫਿਰ ਵੀ ਮੈਂ ਪੰਜ ਦਸ ਮਿੰਟ ਉੱਤੋਂ ਜੀ ਕੋਈ ਨਾ ਕੋਈ ਕੰਮ ਕੁੰਮ ਕਰਕੇ ਟਾਈਮ ਲੰਘਾਇਆ। ਮੈਂ ਕਿਹਾ ਚਲੋ ਥੋੜ੍ਹਾ ਠਹਿਰ ਕੇ ਕਰਦੀ ਹਾਂ। ਹੁਣ ਪੀਂਦੇ ਆਪਣੀ ਚਾਏ।
ਤੇ ਹੁਣ ਸ਼ਾਮ ਦਾ ਟਾਈਮ ਸੀ ਚਾਰ ਕੁ ਵਜੇ ਦਾ, ਤੇ ਮੈਂ ਲੱਗੀ ਸੀ ਸਬਜ਼ੀ ਬਣਾਉਣ। ਸਬਜ਼ੀ ਬਣਾਉਣੀ ਸੀ ਭਿੰਡੀ ਦੀ, ਬਣਾਉਣੀ ਤਾਂ ਮੈਂ ਸਵੇਰੇ ਸੀ, ਸਵੇਰੇ ਮੈਂ ਪਿਆਜ਼ ਵੀ ਕੱਟ ਲਏ ਸੀ ਭਿੰਡੀ ਲਈ, ਪਰ ਫਿਰ ਦਵਿੰਦਰ ਮੈਨੂੰ ਕਹਿੰਦੇ ਚੱਕ ਕੇ ਅੰਦਰ ਧਰ ਦੇ ਭਿੰਡੀ ਨਾਲ ਪਿਆਜ਼ ਫਰਿੱਜ ਵਿੱਚ, ਹੁਣ ਨਹੀਂ ਬਣਾਉਣੀ ਹੈਗੀ ਕਹਿੰਦੇ ਸਬਜ਼ੀ, ਹੁਣ ਪਨੀਰ ਬਣ ਰਿਹਾ, ਰਾਤ ਵਾਲੀ ਕਹਿੰਦੇ ਕੱਦੂ ਦੀ ਪਈ ਹੈ, ਫਿਰ ਇੰਨੀਆਂ ਸਬਜ਼ੀ ਕੀ ਕਰਨੀਆਂ ਨੇ। ਫਿਰ ਮੈਨੂੰ ਉਹਨਾਂ ਨੇ ਬਣਾਉਣ ਦਿੱਤੀ, ਕਹਿੰਦੇ ਕਹਿੰਦੇ ਜੇ ਬਣਾਈ ਤਾਂ ਦੇਖ ਲਈ, ਸ਼ਾਮ ਨੂੰ ਬਣਾ ਕਹਿੰਦੇ ਇਹੀ ਸਬਜ਼ੀ। ਤੇ ਫਿਰ ਮੈਂ ਹੁਣ ਸ਼ਾਮ ਨੂੰ ਭਿੰਡੀ ਸਬਜ਼ੀ ਬਣਾ ਰਹੀ ਹਾਂ। ਸਬਜ਼ੀ ਭਿੰਡੀ ਦੀ ਕੱਲ੍ਹ ਦੀ ਕੱਟੀ ਪਈ ਸੀ ਰਾਤ ਦੀ, ਤੇ ਪਿਆਜ਼ ਮੈਂ ਸਵੇਰੇ ਕੱਟ ਕੇ ਰੱਖੀ ਸੀ, ਪਰ ਫਿਰ ਮੈਨੂੰ ਕੰਟੇਨਰ 'ਚ ਪਾ ਕੇ ਫਰਿੱਜ ਵਿੱਚ ਰੱਖਣੇ ਪਏ। ਮੈਂ ਕਿਹਾ ਚਲੋ ਸ਼ਾਮ ਨੂੰ ਬਣਾ ਦੂੰਗੀ। ਕਹਿੰਦੇ ਖਾਣਾ ਤਾਂ ਹੁਣ ਸ਼ਾਹੀ ਪਨੀਰ ਤੇ ਰਾਈਸ ਆ, ਭਿੰਡੀ ਹੁਣ ਕਹਿੰਦੇ ਕੌਣ ਖਾਊਗਾ, ਇਹਨੂੰ ਸ਼ਾਮ ਨੂੰ ਬਣਾ ਲਈ। ਫਿਰ ਸ਼ਾਮ ਨੂੰ ਹੁਣ ਬਣ ਰਹੀ ਸੀ ਭਿੰਡੀ। ਤੇ ਇੱਕ ਸਾਈਡ ਤੇ ਮੈਂ ਘਿਓ ਵੀ ਗਰਮ ਕਰਨਾ ਰੱਖਿਆ ਸੀਗਾ, ਇੱਕ ਵਾਰੀ ਪਹਿਲਾਂ ਗਰਮ ਹੋ ਚੁੱਕਿਆ ਸੀਗਾ ਮੱਖਣ, ਪਰ ਅੱਜ ਫਾਈਨਲੀ ਘਿਓ ਬਣ ਕੇ ਡੱਬੇ ਵਿੱਚ ਮੈਂ ਸਟੋਰ ਕਰ ਦੂੰਗੀ। ਤੇ ਸਬਜ਼ੀ ਬਣ ਚੁੱਕੀ ਹੈ। ਖੇਤੋਂ ਜਿਹੜੀ ਭਿੰਡੀਆਂ ਆਉਂਦੀਆਂ ਨਾ, ਸਬਜ਼ੀ ਬੜੀ ਅੱਛੀ ਬਣਦੀ ਇਹਦੀ ਖਾਣ ਵਿੱਚ, ਦਵਿੰਦਰ ਨੂੰ ਬੜੀ ਪਸੰਦ ਆਉਂਦੀ ਹੈ। ਤੇ ਜਿਹੜੀ ਬਾਜ਼ਾਰ ਵਾਲੀ ਭਿੰਡੀ ਹੁੰਦੀ ਉਹਦੀ ਸਬਜ਼ੀ ਨਹੀਂ ਅੱਛੀ ਬਣਦੀ ਹੈਗੀ, ਟੇਸਟ ਹੀ ਨਹੀਂ ਬਣਦਾ ਉਹਦਾ। ਤੇ ਇੱਧਰ ਘਿਓ ਵੀ ਮੈंने ਤਿਆਰ ਕਰ ਡੱਬੇ ਵਿੱਚ, ਠੰਡਾ ਹੋ ਜਾਊਗਾ, ਫਿਰ ਉਸ ਤੋਂ ਬਾਅਦ ਢੱਕਣ ਲਗਾ ਕੇ ਬੰਦ ਕਰਕੇ ਰੱਖੂੰਗੀ। ਹੁਣ ਮੈਂ ਜਾਲੀ ਦੇ ਦੂੰਗੀ ਇਹਦੇ ਉੱਪਰ।
ਟਾਈਮ ਹੋ ਗਿਆ ਸਾਢੇ ਪੰਜ ਦਾ, ਸਾਢੇ ਪੰਜ ਹੋ ਗਏ। ਮੈਂ ਹੁਣ ਵਾਕ ਕਰਕੇ ਹਟੀ ਹਾਂ, ਬਹੁਤ ਦਿਨਾਂ ਤੋਂ ਅੱਜ ਵਾਕ ਕਰੀ ਆ, ਬਹੁਤ ਦਿਨਾਂ ਬਾਅਦ। ਮੈਂ ਆਈ ਸੀ ਚਾਰ ਪੰਜਾਹ 'ਤੇ ਵਾਕ ਕਰਨ ਬਾਹਰ, ਦਸ ਮਿੰਟ ਰਹਿ ਗਏ ਰਹਿੰਦੇ ਸੀ ਪੰਜ ਵਜੇ ਤੇ ਹੁਣ ਹੋ ਗਏ ਸਾਢੇ ਪੰਜ, ਫਾਈਵ ਥਰਟੀ ਫਾਈਵ ਹੋ ਗਏ। ਹੁਣ ਮੈਂ ਚੱਲਦੀ ਹਾਂ ਅੰਦਰ। ਉਹਦੇ ਕੋਈ ਬਿੱਲੀ ਬੈਠੀ, ਇਹ ਨਾ ਬਹੁਤ ਸਾਲਾਂ ਤੋਂ, ਕਈ ਸਾਲਾਂ ਤੋਂ ਇੱਥੇ ਵਿਹੜੇ 'ਚ ਹੀ ਰਹਿੰਦੀ ਆ। ਕਿੰਨੀ ਕਿਊਟ ਲੱਗ ਰਹੀ ਆ, ਪਰ ਡਰ ਵੀ ਲੱਗਦਾ ਕਈ ਵਾਰ ਨਾ, ਮੈਂ ਵਾਕ ਕਰਦੀ ਹਾਂ ਵਿਹੜੇ 'ਚ, ਮੈਨੂੰ ਬੜਾ ਡਰ ਲੱਗਦਾ ਇਹ ਤੋਂ। ਉਹ ਕਰਦੀ ਉੱਥੇ ਬਨੇਰੇ 'ਤੇ ਬੈਠੀ ਆ, ਐਂ ਦੇਖੀ ਜਾ ਰਹੀ ਮੇਰੇ ਵੱਲ, ਮੈਂ ਵਾਕ ਕਰਦੀ ਹਾਂ ਵੀ ਮੈਨੂੰ ਕੁਛ ਕਹੂਗੀ, ਪਰ ਮੈਂ ਤਾਂ ਕੀ ਕਹਿਣਾ, ਕਿਉਂਕਿ ਪਤਾ ਇਹ ਆਪਣੇ ਘਰੇ ਰਹਿੰਦਾ ਇਹ ਜਾਨਵਰ। ਚੱਲੀਏ ਅੰਦਰ। ਵਾਕ ਕਰਕੇ ਬਹੁਤ ਵਧੀਆ ਲੱਗਾ, ਬਹੁਤ ਦਿਨਾਂ ਬਾਅਦ ਵਾਕ ਕਰੀ ਆ। ਹੁਣ ਚੱਲਦੇ ਆ ਅੰਦਰ।
ਤੇ ਵਾਕ ਕਰਕੇ ਅੰਦਰ ਆ ਕੇ ਫਿਰ ਮੈਂ ਇੱਧਰ ਬਣਾਈ ਸੀ ਮਨਚੂਰੀਅਨ ਦੀ ਗ੍ਰੇਵੀ। ਬੇਟਾ ਕਹਿੰਦਾ ਮੈਂ ਐਗ ਮਨਚੂਰੀਅਨ ਖਾਣਾ ਡਿਨਰ ਵਿੱਚ, ਤੇ ਐਗ ਮੈਂ ਐਗ ਬੋਇਲਰ ਵਿੱਚ ਰੱਖਦੇ ਸੀ ਬੋਇਲ ਕਰਨ। ਮੈਂ ਕਿਹਾ ਚਲੋ ਇਹ ਫਿਰ ਇੱਕ ਸਾਈਡ ਤੇ ਬੋਇਲ ਹੋ ਜਾਣਗੇ। ਤੇ ਗੈਸ ਤੇ ਮੈਂ ਬਣਾਈ ਸੀ ਮਨਚੂਰੀਅਨ ਦੀ ਗ੍ਰੇਵੀ ਬਣਾ ਲਈ ਸੀ। ਗ੍ਰੇਵੀ ਬਹੁਤ ਜਲਦੀ ਬਣ ਜਾਂਦੀ ਹੈ, ਸਾਰੇ ਦਸ ਮਿੰਟ ਹੀ ਲੱਗਦੇ ਨੇ ਬਣਾਉਣ ਵਿੱਚ। ਐਗ ਮੈਂ ਬੋਇਲਰ 'ਚ ਬੋਇਲ ਕਰ ਲਏ ਤੇ ਆਪਣੇ ਡਿਨਰ ਵਿੱਚ ਮੈਂ ਅੱਜ ਲੈ ਰਹੀ ਹਾਂ ਇੱਕ ਫੁਲਕਾ ਭਿੰਡੀ ਦੀ ਸਬਜ਼ੀ ਨਾਲ, ਤੇ ਨਾਲ ਮੈਂ ਵੀ ਦੋ ਐਗ ਲੈ ਲੈਂਦੀ। ਮੈਂ ਵੀ ਨਾ ਕਈ ਵਾਰ ਘੋਲ ਕਰ ਜਾਂਦੀ ਐਗ ਖਾਣ ਦੀ, ਆਪਣੇ ਲਈ ਸਪੈਸ਼ਲ ਬੋਇਲ ਹੀ ਨਹੀਂ ਹੁੰਦੇ। ਫਿਰ ਮੈਂ ਕਿਹਾ ਚਲੋ ਮੈਂ ਵੀ ਐਗ ਲੈ ਲੈਂਦੀ ਅੱਜ।
ਟਾਈਮ ਹੋ ਚੱਲਿਆ ਨੌ ਵਜੇ ਦਾ, ਨੌ ਵੱਜ ਗਏ। ਮੈਂ ਇੱਧਰ ਮਸ਼ੀਨ 'ਚ ਕੱਪੜੇ ਲੋਡ ਕਰਕੇ ਹਟੀ ਹਾਂ, ਟਾਈਮਰ ਲਗਾਤਾ ਤਾਂ ਕਿ ਸਵੇਰੇ ਉੱਠਾਂ ਤਾਂ ਮੈਂ ਕੱਪੜੇ ਕੱਢ ਕੇ ਸੁੱਕਣੇ ਪਾ ਸਕਾਂ, ਉਸ ਤੋਂ ਬਾਅਦ ਆਪਣੇ ਹੋਰ ਕੰਮ ਕਰ ਸਕਾਂ। ਕੱਪੜਿਆਂ ਦਾ ਕੰਮ ਯਾਨੀ ਕਿ ਸਵੇਰੇ ਪਹਿਲਾਂ ਖਤਮ ਹੋ ਜੇ। ਅਤੇ ਇੱਕ ਮੈਂ ਇੱਕ ਲੋਡ ਆ ਪੂਰਾ ਫੁੱਲੀ ਮਸ਼ੀਨ 'ਚ, ਕਈ ਵਾਰ ਘੱਟ ਹੁੰਦੇ ਨੇ ਫਿਰ ਮੈਂ ਸੈਮੀ ਧੋ ਲੈਂਦੀ ਹੁੰਦੀ ਹਾਂ, ਡਿਪੈਂਡ ਕਰਦਾ ਕੱਪੜੇ ਕਿੰਨੇ ਕੁ ਨੇ।
ਤੇ ਫਿਰ ਮੈਂ ਨਾਲ ਬੈੱਡ ਸ਼ੀਟਸ ਵੀ ਪਾਤੀਆਂ ਦੋਨੇ। ਕੁਝ ਕੱਪੜੇ ਥੋੜੇ ਸੀ, ਬੈੱਡ ਸ਼ੀਟਸ ਹੋ ਗਏ, ਮੈਂ ਕਿਹਾ ਚਲੋ ਇਕੱਠੇ ਧੋਤੇ ਜਾਣਗੇ। ਤੇ ਇਸ ਨਾਲ ਕਰਦੇ ਹਾਂ ਅੱਜ ਦੀ ਵੀਡੀਓ the and. Hope so ਅੱਜ ਦੀ ਵੀਡੀਓ ਤੁਹਾਨੂੰ ਅੱਛੀ ਲੱਗੀ ਹੋਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।